ਲੰਘੇ ਦਿਨੀ ਕਮੇਟੀ ਦੀ ਮੀਟਿੰਗ ਹੋਈ। ਅਕਾਲੀ ਦਲ ਦੀ ਕਮੇਟੀ ਦੀ ਮੀਟਿੰਗ ਤੋਂ ਬਾਅਦ ਇਹ ਗੱਲ ਸੰਪੂਰਨ ਤੌਰ ਦੇ ਉੱਤੇ ਮੀਡੀਆ ਦੇ ਸਾਹਮਣੇ ਰੱਖੀ ਗਈ ਕਿ ਅਕਾਲੀ ਦਲ ਦੇ ਖਿਲਾਫ ਸ਼ੜਯੰਤਰ ਰਚਿਆ ਗਿਆ, ਅਕਾਲੀ ਦਲ ਨੂੰ ਆਗੂ ਤੋਂ ਵਿਹੂਣਾ ਕਰਨਾ ਆ, ਅਕਾਲੀ ਦਲ ਨੂੰ ਆਗੂ ਤੋਂ ਅਲੱਗਾ ਕਰਨਾ ਆ, ਅਕਾਲੀ ਦਲ ਦਾ ਆਗੂ ਢਾਉਣਾ ਅਸਲ ਸਾਜ਼ਿਸ਼ ਹੈਗੀ ਹੈ। ਪਰ ਸਵਾਲ ਇਹ ਖੜਾ ਹੋਣ ਲੱਗ ਗਿਆ ਕਿ ਜੇ ਅਕਾਲੀ ਦਲ ਦਾ ਇੱਕ ਆਗੂ ਹਟਦਾ ਆ ਤਾਂ ਕੀ ਅਕਾਲੀ ਦਲ ਇਸ ਸਿਚੁਏਸ਼ਨ 'ਚ ਨਹੀਂ ਹੈ ਕਿ ਉਹ ਦੂਸਰਾ ਆਗੂ ਲਿਆ ਸਕੇ ਅੱਗੇ? ਸ਼੍ਰੋਮਣੀ ਅਕਾਲੀ ਦਲ ਇੱਕ ਇਤਿਹਾਸਕ ਪਾਰਟੀ ਹੈ ਔਰ ਇਸ ਇਤਿਹਾਸਕ ਪਾਰਟੀ ਦੇ ਵਿੱਚ ਸੂਰਮੇ ਕਾਰਜਸ਼ੀਲ ਰਹੇ ਨੇ। ਇਹਨਾਂ ਸੂਰਮਿਆਂ ਦੇ ਮੋਢਿਆਂ ਦੇ ਉੱਤੇ ਅਕਾਲੀ ਦਲ ਨੂੰ ਸਿਰਜਿਆ ਗਿਆ, ਖਾਸ ਤੌਰ ਦੇ ਉੱਤੇ ਉਸ ਗੁਰੂ ਮਰਿਆਦਾ ਦੇ ਅਨੁਸਾਰ ਚੱਲਣ ਵਾਲੇ ਸੂਰਮਿਆਂ ਦੇ ਮੋਢਿਆਂ ਉੱਤੇ, ਜਿਨ੍ਹਾਂ ਨੇ ਆਪਣੇ ਲਹੂ ਦੀ ਇੱਕ ਇੱਕ ਬੂੰਦ ਵਹਾ ਕੇ ਅਕਾਲੀ ਦਲ ਨੂੰ ਸਿੰਜਿਆ। ਪਰ ਅੱਜ ਦੀ ਸਿਚੁਏਸ਼ਨ ਦੇ ਵਿੱਚ ਆ ਕੇ ਜਦੋਂ ਉਸੇ ਅਕਾਲੀ ਦਲ ਦੇ ਲੀਡਰ ਇਹ ਗੱਲ ਕਰਦੇ ਨੇ ਕਿ ਉਹਨਾਂ ਨੂੰ ਆਪਣੇ ਆਗੂ ਤੋਂ ਵਿਹੂਣਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਵਾਲ ਖੜਾ ਹੁੰਦਾ ਕਿ ਹੁਣ ਤੱਕ ਐਨੇ ਪ੍ਰਧਾਨ ਆਏ, ਐਨੇ ਚਲੇ ਗਏ, ਕਿਸੇ ਨੇ ਵੀ ਆਪਣੀ ਪ੍ਰਧਾਨਗੀ ਦੇ ਉੱਤੇ ਘਮੰਡ ਨਹੀਂ ਕੀਤਾ ਜਾਂ ਕਿਸੇ ਨੂੰ ਕਿਸੇ ਲੀਡਰ ਨੂੰ ਉਹਨਾਂ ਦੀ ਪ੍ਰਧਾਨਗੀ ਦੇ ਉੱਤੇ ਇੰਨਾ ਅਟੁੱਟ ਭਰੋਸਾ ਨਹੀਂ ਰਿਹਾ ਕਿ ਉਹਨਾਂ ਤੋਂ ਅਲੱਗਾ ਕੋਈ ਹੋਰ ਪ੍ਰਧਾਨ ਨਹੀਂ ਹੋ ਸਕਦਾ। ਤੇ ਫਿਰ ਹੁਣ ਆ ਕੇ ਇਹ ਸਿਚੁਏਸ਼ਨ ਕਿਉਂ ਖੜੀ ਹੋ ਗਈ ਹੈ? ਕਿਉਂ ਹੁਣ ਆ ਕੇ ਇਸ ਸਿਚੁਏਸ਼ਨ ਦੇ ਵਿੱਚ ਅਕਾਲੀ ਲੀਡਰ ਇਹ ਕਹਿ ਰਹੇ ਹੈ ਕਿ ਉਹਨਾਂ ਨੂੰ, ਉਹਨਾਂ ਦੀ ਪਾਰਟੀ ਨੂੰ ਜਾਂ ਅਕਾਲੀ ਦਲ ਨੂੰ ਉਹਨਾਂ ਦੇ ਆਗੂ ਤੋਂ ਵਿਹੂਣਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕੀ ਹੋਰ ਕੋਈ ਲੀਡਰ ਉੱਭਰਨ ਯੋਗ ਨਹੀਂ ਹੈ? ਕੀ ਹੋਰ ਕੋਈ ਲੀਡਰ ਪ੍ਰਧਾਨ ਬਣਨ ਯੋਗ ਨਹੀਂ ਹੈ? ਕੀ ਅਕਾਲੀ ਦਲ ਦੇ ਵਿੱਚ, ਪੂਰੀ ਪਾਰਟੀ ਦੇ ਵਿੱਚ ਕੋਈ ਇੱਕ ਇਹੋ ਜਿਹਾ ਲੀਡਰ ਨਹੀਂ ਹੈ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਹਟਦੇ ਨੇ ਤਾਂ ਉਹਨਾਂ ਦੀ ਥਾਂ ਲੈ ਸਕੇ? ਹੈਰਾਨੀ ਦੀ ਗੱਲ ਇਹ ਹੈ ਕਿ ਕੀ ਹੁਣ ਅਕਾਲੀ ਲੀਡਰ ਆਪਣੀ ਅਯੋਗਤਾ ਸਵੀਕਾਰ ਕਰਨ ਲੱਗ ਗਏ ਨੇ? ਅਯੋਗਤਾ ਦੀ ਗੱਲ ਕਰੀਏ ਤਾਂ ਆਗੂ ਵਿਹੂਣਾ ਜਾਂ ਪਾਰਟੀ ਨੂੰ ਇਸ ਕਿਨਾਰੇ ਲਿਆ ਕੇ ਖੜਿਆਂ ਤਾਂ ਪਹਿਲਾਂ ਹੀ ਕਰ ਦਿੱਤਾ ਗਿਆ। ਉਹ ਕਿਸੇ ਹੋਰ ਨੇ, ਵਿਰੋਧੀ ਪਾਰਟੀਆਂ ਨੇ ਤਾਂ ਕੀ ਕਰਨਾ ਸੀ, ਉਹ ਲੋਕਾਂ ਨੇ ਕਰ ਦਿੱਤਾ, ਲੋਕਾਂ ਨੇ ਹੀ ਅਸਲ ਸਾਹਮਣੇ ਰੱਖ ਦਿੱਤਾ। ਲੋਕਾਂ ਨੇ ਮਹਿਜ਼ ਤਿੰਨ ਐਮਐਲਏ ਜਿਤਾਏ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਹੇਠ। ਉਹਨਾਂ ਤਿੰਨ ਐਮਐਲਏਆਂ ਦੇ ਵਿੱਚੋਂ ਇੱਕ ਐਮਐਲਏ ਛੱਡ ਕੇ ਜਾ ਚੁੱਕਿਆ, ਇੱਕ ਐਮਐਲਏ ਕਮੇਟੀ ਦੀਆਂ ਮੀਟਿੰਗਾਂ 'ਚ ਸ਼ਾਮਿਲ ਨਹੀਂ ਹੋ ਰਿਹਾ, ਬਚੇ ਇੱਕ ਐਮਐਲਏ ਗਨੀਵ ਕੌਰ ਮਜੀਠੀਆ, ਇੱਕ ਐਮਪੀ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜਿਹੜੀ ਪਾਰਟੀ ਕਾਰਜਸ਼ੀਲ ਰਹੀ ਹੈ, ਉਸ ਪਾਰਟੀ ਨੇ ਇੱਕ ਐਮਪੀ ਲੋਕ ਸਭਾ ਦੇ ਵਿੱਚ ਬਣਾਇਆ, ਮਹਿਜ਼ ਇੱਕ ਐਮਪੀ। ਇਤਿਹਾਸਕ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦੇ ਤਿੰਨ ਐਮਐਲਏਆਂ ਦੇ ਵਿੱਚੋਂ ਇੱਕ ਐਮਐਲਏ ਜਾ ਚੁੱਕਿਆ, ਜਿਹਦੇ ਜ਼ਿਮਨੀ ਚੋਣਾਂ ਦੇ ਵਿੱਚ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ, ਜਿਹਦੇ ਚੁਣੇ ਹੋਏ ਲੀਡਰ ਜਿਹੜੇ ਨੇ, ਜਿਹੜੇ ਰੱਖੇ ਗਏ ਉਮੀਦਵਾਰ ਜਿਹੜੇ ਨੇ, ਸੋਚੇ ਹੋਏ ਉਮੀਦਵਾਰ ਜਿਹੜੇ ਨੇ, ਉਹ ਪਾਰਟੀ ਛੱਡ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾ ਕੇ ਉਮੀਦਵਾਰੀ ਕਰ ਰਹੇ ਨੇ, ਜਾਂ ਫਿਰ ਕਹਿ ਦਈਏ ਕਿ ਜਿੰਨੇ ਲੋਕ ਸਭਾ ਸੀਟਾਂ ਦੇ ਉੱਤੇ, ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਦਸ ਸੀਟਾਂ ਤੋਂ ਆਪਣੀ ਜ਼ਮਾਨਤ ਜ਼ਬਤ ਕਰਵਾਈ ਹੈ, ਮਹਿਜ਼ ਇੱਕ ਸੀਟ ਦੇ ਉੱਤੇ ਸਾਖ ਬਚਾ ਸਕੇ ਨੇ ਜਿੱਤ ਹਾਸਲ ਕਰਕੇ। ਕੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜਿਹੜੀ ਪਾਰਟੀ ਕਾਰਜਸ਼ੀਲ ਸੀ, ਉਹ ਸਿਰਫ ਇੰਨਾ ਹੀ ਕਰ ਸਕੀ। ਔਰ ਤਾਂ ਵੀ ਇਹ ਲੀਡਰ ਕਹਿੰਦੇ ਨੇ ਕਿ ਪਾਰਟੀ ਨੂੰ ਜੇ ਕੋਈ ਅਗਾਂਹ ਤੋਰ ਸਕਦਾ ਤੇ ਉਹ ਸਿਰਫ ਸੁਖਬੀਰ ਸਿੰਘ ਬਾਦਲ ਨੇ। ਸਿਆਸੀ ਤੌਰ ਦੇ ਉੱਤੇ ਪਾਰਟੀ ਦੇ ਕੀ ਹਾਲਾਤ ਨੇ, ਸ਼ਾਇਦ ਇਹ ਲੀਡਰ ਅੱਖੀਂ ਵੇਖ ਕੇ ਵੀ ਉਹਨੂੰ ਸਵੀਕਾਰ ਨਹੀਂ ਰਹੇ, ਅੱਖਾਂ ਥਾਣੀ ਵੇਖ ਕੇ ਵੀ ਅੱਖਾਂ ਮੀਚੀਆਂ ਜਾ ਰਹੀਆਂ ਨੇ ਜਾਂ ਫਿਰ ਲੋਕਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ। ਸਵਾਲ ਇਹ ਹੈ ਕਿ ਆਖਿਰ ਇੰਨਾ ਕੁਝ ਹੋਣ ਦੇ ਬਾਵਜੂਦ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪਾਰਟੀ ਹੇਠਾਂ ਡਿੱਗ ਜਾਣ ਦੇ ਬਾਵਜੂਦ, ਜਦੋਂ ਲੀਡਰ ਇਹ ਕਹਿਣ ਕਿ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਪਾਰਟੀ ਨੂੰ ਹੋਰ ਕੋਈ ਨਹੀਂ ਤੋਰ ਸਕਦਾ, ਇੱਥੇ ਆ ਕੇ ਸਵਾਲ ਖੜਾ ਹੁੰਦਾ ਕਿ ਹਾਲਾਤ ਇਹੋ ਜਿਹੇ ਹੋਏ ਤੇ ਇਹਦੇ ਪਿੱਛੇ ਸੁਖਬੀਰ ਸਿੰਘ ਬਾਦਲ ਨੇ ਕੀ ਕੀਤਾ? ਇਹਨਾਂ ਹਾਲਾਤਾਂ ਦੇ ਵਿੱਚ ਜੇ ਪਾਰਟੀ ਪਹੁੰਚ ਗਈ ਹੈ ਤੇ ਇਸ ਤੋਂ ਉੱਪਰ ਉੱਠਣ ਲਈ ਸੁਖਬੀਰ ਸਿੰਘ ਬਾਦਲ ਨੇ ਕਿਹੜੀ ਰਣਨੀਤੀ ਅਖਤਿਆਰ ਕੀਤੀ ਹੈ? ਪਰ ਲੰਘੇ ਦਿਨ ਦੀ ਮੀਟਿੰਗ ਦੇ ਵਿੱਚ ਕਲੀਅਰ ਕਰ ਦਿੱਤਾ ਗਿਆ ਕਿ ਪਾਰਟੀ ਨੂੰ ਵਿਹੋਣਾ, ਆਗੂ ਵਿਹੂਣਾ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਹੋ ਸਕਦਾ ਕਿ ਆਪਣੇ ਆਪ ਦੀ ਅਯੋਗਤਾ ਵੀ ਦੱਸ ਦਿੱਤੀ ਹੋਵੇ ਕਿ ਹੋਰ ਕੋਈ ਲੀਡਰ ਹੈ ਨਹੀਂ ਜੋ ਪ੍ਰਧਾਨ ਦੇ ਅਹੁਦੇ ਦੇ ਉੱਤੇ ਜਾ ਕੇ ਬੈਠ ਸਕੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਅਕਾਲੀ ਦਲ ਦੇ ਭਵਿੱਖ ਵਾਸਤੇ, ਵੇਖਣ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.